ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਖਬਰ ਕੱਲ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਇਹ ਜ਼ਾਹਿਰ ਕਰ ਦਿੱਤਾ ਗਿਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਦੇਣ ਦੀਆਂ ਗੱਲਾਂ ਹੋ ਚੁੱਕੀਆਂ ਨੇ, ਫੈਸਲਾ ਲੈ ਲਿਆ ਗਿਆ, ਚਾਰ ਦਿਨਾਂ ਦੀ ਪੈਰੋਲ ਜਿਹੜੀ ਹੈ ਉਹ ਦੇ ਦਿੱਤੀ ਜਾਵੇਗੀ। ਭਾਈ ਅੰਮ੍ਰਿਤਪਾਲ ਸਿੰਘ ਪੰਜ ਤਰੀਕ ਨੂੰ ਯਾਨੀ ਕਿ ਕੱਲ ਦੀ ਤਰੀਕ ਨੂੰ ਸਹੁੰ ਚੁੱਕਣਗੇ ਪਾਰਲੀਮੈਂਟ ਦੇ ਅੰਦਰ। ਓਮ ਬਿਰਲਾ ਜਿਹੜੇ ਲੋਕ ਸਭਾ ਦੇ ਸਪੀਕਰ ਨੇ, ਉਹਨਾਂ ਦੇ ਕੈਬਿਨ ਦੇ ਵਿੱਚ ਸਹੁੰ ਚੁੱਕੀ ਜਾਵੇਗੀ ਔਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਕੱਲ ਦੀ ਤਰੀਕ ਨੂੰ ਹੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਪਾਰਲੀਮੈਂਟ ਹਾਊਸ ਲਿਆਂਦਾ ਜਾਵੇਗਾ, ਪਾਰਲੀਮੈਂਟ ਬਿਲਡਿੰਗ ਲਿਆਂਦਾ ਜਾਵੇਗਾ ਔਰ ਉੱਥੇ ਲਿਆ ਕੇ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ। ਹੈਲੀਕਾਪਟਰ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਲਿਆਂਦਾ ਜਾਵੇਗਾ। ਪਰ ਚਾਰ ਦਿਨਾਂ ਦੀ ਪੈਰੋਲ ਦੇਣ ਦਾ ਮਤਲਬ ਕੀ ਭਾਈ ਅੰਮ੍ਰਿਤਪਾਲ ਸਿੰਘ ਚਾਰ ਦਿਨ ਜੇਲ੍ਹੋਂ ਬਾਹਰ ਰਹਿਣਗੇ, ਚਾਰ ਦਿਨ ਤੱਕ ਲੋਕਾਂ 'ਚ ਵਿਚਰਨਗੇ? ਬਿਲਕੁਲ ਨਹੀਂ। ਦਰਅਸਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਰ ਦਿਨਾਂ ਦੀ ਪੈਰੋਲ ਦਿੱਤੀ ਗਈ ਹੈ, ਪਰ ਹੁਕਮ ਨੇ ਕਿ ਤਿੰਨ ਮਿੰਟ ਦਾ ਸਾਰਾ ਕੰਮ ਹੈ, ਤਿੰਨ ਸਾਢੇ ਤਿੰਨ ਮਿੰਟਾਂ ਦਾ ਕੰਮ ਹੈ ਔਰ ਇਸ ਕੰਮ ਨੂੰ ਕਰਨ ਤੋਂ ਬਾਅਦ ਮਹਿਜ਼ ਇੱਕ ਘੰਟਾ ਭਾਈ ਅੰਮ੍ਰਿਤਪਾਲ ਸਿੰਘ ਰੁਕ ਸਕਦੇ ਨੇ ਪਾਰਲੀਮੈਂਟ ਬਿਲਡਿੰਗ ਦੇ ਵਿੱਚ ਹੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਵਾਪਸ ਆਉਣਾ ਪਵੇਗਾ। ਪਰ ਇਹਦੇ ਵਿੱਚ ਫਿਰ ਚਾਰ ਦਿਨਾਂ ਦੀ ਪੈਰੋਲ ਦੇਣ ਦਾ ਮਤਲਬ ਕੀ ਹੋਇਆ? ਦਰਅਸਲ ਰਾਜਦੇਵ ਸਿੰਘ ਖਾਲਸਾ ਜਿਹੜੇ ਵਕੀਲ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਨੇ ਕਿਹਾ ਹੈ ਕਿ ਪੈਰੋਲ ਤਾਂ ਦਿੱਤੀ ਗਈ ਹੈ, ਪਰ ਉਸ ਦੇ ਨਾਲ ਹਾਰਡ ਕੰਡੀਸ਼ਨਸ ਕੁਝ ਦਿੱਤੀਆਂ ਗਈਆਂ ਨੇ। ਉਹਨਾਂ ਕੰਡੀਸ਼ਨਸ ਦੇ ਮੱਦੇਨਜ਼ਰ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਦੇਣ ਦੀ ਗੱਲ ਕੀਤੀ ਗਈ ਹੈ। ਔਰ ਉਸੇ ਵਿੱਚ ਜੇ ਗੱਲ ਕੀਤੀ ਜਾਵੇ ਭਾਈ ਅੰਮ੍ਰਿਤਪਾਲ ਸਿੰਘ ਦੀ, ਤਾਂ ਚਾਰ ਦਿਨਾਂ ਦੀ ਪੈਰੋਲ ਦਾ ਮਤਲਬ ਚਾਰ ਦਿਨਾਂ ਦੀ ਛੁੱਟੀ ਨਹੀਂ ਹੋਵੇਗੀ। ਉਹਨਾਂ ਨੇ ਕਿਹਾ ਹੈ ਕਿ ਦਰਅਸਲ ਕੰਮ ਖਤਮ ਹੋਣ ਤੋਂ ਬਾਅਦ ਫੌਰੀ ਤੌਰ ਦੇ ਉੱਤੇ ਜੇਲ੍ਹ ਵਾਪਸ ਆਉਣ ਦੇ ਹੁਕਮ ਹੈਗੇ ਨੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਵਾਪਸ ਲਿਆਉਣ ਦੇ ਹੁਕਮ ਨੇ ਔਰ ਚਾਰ ਦਿਨਾਂ ਦੀ ਪੈਰੋਲ ਤਾਂ ਦਿੱਤੀ ਗਈ ਹੈ ਕਿਉਂਕਿ ਜੇ ਬਾਈ ਚਾਂਸ ਮੌਸਮ ਖਰਾਬ ਹੁੰਦਾ ਹੈ, ਕਿਉਂਕਿ ਮੌਨਸੂਨ ਸ਼ੁਰੂ ਹੋ ਚੁੱਕੀ ਹੈ, ਭਾਰਤ ਦੇ ਵਿੱਚ ਮੌਨਸੂਨ ਜਿਹੜਾ ਹੈ ਉਸ ਦਾ ਆਗਾਜ਼ ਹੋ ਚੁੱਕਿਆ, ਖਾਸ ਕਰਕੇ ਉੱਤਰੀ ਭਾਰਤ ਦੇ ਵਿੱਚ ਮੌਨਸੂਨ ਸ਼ੁਰੂ ਹੋ ਚੁੱਕੀ ਹੈ ਔਰ ਇਹੋ ਜਿਹੀ ਸਥਿਤੀ ਦੇ ਵਿੱਚ ਜੇ ਹੈਲੀਕਾਪਟਰ ਉਡਾਣ ਨਾ ਭਰ ਸਕਿਆ, ਜੇ ਮੌਸਮ ਖਰਾਬ ਹੋਇਆ, ਤਾਂ ਇਹੋ ਜਿਹੀ ਸਥਿਤੀ ਦੇ ਵਿੱਚ ਚਾਰ ਦਿਨ ਦਾ ਸਮਾਂ ਹੈਗਾ ਆ, ਆਉਣ ਜਾਣ ਵਾਸਤੇ ਚਾਰ ਦਿਨ ਜਿਹੜੇ ਨੇ ਉਹ ਰੱਖੇ ਗਏ ਨੇ ਔਰ ਇਸੇ ਵਾਸਤੇ ਚਾਰ ਦਿਨ ਦੀ ਪੈਰੋਲ ਦਿੱਤੀ ਗਈ ਹੈ ਕਿ ਚਾਰ ਦਿਨਾਂ ਦੇ ਵਿੱਚ ਜੇ ਕੋਈ ਮੌਸਮ ਦੇ ਵਿੱਚ ਤਬਦੀਲੀ ਹੁੰਦੀ ਹੈ ਜਾਂ ਕੋਈ ਪ੍ਰੋਬਲਮ ਆਉਂਦੀ ਹੈ ਤੇ ਉਹਨੂੰ ਨਜਿੱਠਿਆ ਜਾ ਸਕੇ। ਭਾਈ ਅੰਮ੍ਰਿਤਪਾਲ ਸਿੰਘ ਨੇ ਸਹੁੰ ਚੁੱਕਣੀ ਹੈ ਔਰ ਸਹੁੰ ਚੁੱਕੀ ਜਾ ਸਕੇ। ਸਹੁੰ ਚੁਕਾਈ ਜਾਵੇਗੀ ਪੰਜ ਤਰੀਕ ਨੂੰ, ਕਿਉਂਕਿ ਦੂਜੇ ਪਾਸੇ ਇੰਜੀਨੀਅਰ ਰਾਸ਼ਿਦ ਜਿਨ੍ਹਾਂ ਨੇ ਬਾਰਾਮੁੱਲਾ ਤੋਂ ਚੋਣ ਜਿੱਤੀ ਸੀ, ਐਮਪੀ ਬਣੇ ਸੀ, ਉਹ ਪੰਜ ਤਰੀਕ ਨੂੰ ਸਹੁੰ ਚੁੱਕ ਰਹੇ ਨੇ ਤੇ ਉਹਨਾਂ ਦੇ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ ਪੰਜ ਜੁਲਾਈ ਨੂੰ। ਪੰਜ ਜੁਲਾਈ ਯਾਨੀ ਕਿ ਕੱਲ ਦੀ ਤਰੀਕ, ਕੱਲ ਨੂੰ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣ ਜਾ ਰਹੇ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਪਾਰਲੀਮੈਂਟ ਬਿਲਡਿੰਗ ਲਿਆਂਦਾ ਜਾਵੇਗਾ, ਦਿੱਲੀ ਲਿਆਂਦਾ ਜਾਵੇਗਾ। ਪਰ ਇੱਥੇ ਇਹ ਵੀ ਜਾਣ ਲਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹਨਾਂ ਨੂੰ ਪੰਜਾਬ ਆਉਣ ਦੀ ਇਜਾਜ਼ਤ ਨਹੀਂ ਹੋਵੇਗੀ। ਪੰਜਾਬ ਨਹੀਂ ਆਉਣਗੇ ਭਾਈ ਅੰਮ੍ਰਿਤਪਾਲ ਸਿੰਘ, ਦਿੱਲੀ ਆਉਣਗੇ, ਪਾਰਲੀਮੈਂਟ ਬਿਲਡਿੰਗ ਦੇ ਵਿੱਚ ਕੰਮ ਕਰਨਗੇ, ਘੰਟਾ ਰੁਕ ਸਕਦੇ ਨੇ, ਇੱਕ ਘੰਟੇ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਨੂੰ ਵਾਪਸ ਜਾਣਾ ਪਵੇਗਾ। ਖੈਰ, ਇਹੋ ਜਿਹੀ ਸਥਿਤੀ ਦੇ ਵਿੱਚ ਕੀ ਹੁਣ ਸੰਗਤਾਂ ਇਸ ਦਾ ਵਿਰੋਧ ਕਰਨੀ ਹੈ? ਕਿਉਂਕਿ ਜੇ ਗੱਲ ਕਰੀਏ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਬੋਰਡ ਦੀ, ਤਾਂ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਹੈ, ਅਪੀਲ ਕੀਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜ਼ਿਆਦਾ ਦਿਨਾਂ ਦੀ ਪੈਰੋਲ ਦਿੱਤੀ ਜਾਵੇ ਤਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਕੰਮਕਾਰ ਕਰ ਸਕਣ, ਲੋਕਾਂ ਦੇ ਵਿੱਚ ਵਿਚਰ ਸਕਣ। ਹੁਣ ਇੱਕ ਹੋਰ ਸਥਿਤੀ ਸਾਹਮਣੇ ਆਉਂਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ, ਕਿਉਂਕਿ ਚਾਰ ਦਿਨ ਦੀ ਪੈਰੋਲ ਹੈਗੀ ਹੈ, ਪਰ ਕਿਹਾ ਹੈ ਕਿ ਤਿੰਨ ਸਾਢੇ ਤਿੰਨ ਮਿੰਟਾਂ ਦਾ ਕੰਮ ਨਿਬੇੜ ਕੇ ਘੰਟਾ ਰੁਕ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਵਾਪਸ ਆ ਜਾਣ, ਉਹਨਾਂ ਨੂੰ ਵਾਪਸ ਲਿਆਂਦਾ ਜਾਵੇ, ਪੈਰੋਲ ਖਤਮ ਹੋ ਜਾਵੇਗੀ। ਪਰ ਇਸ ਦੇ ਬਾਵਜੂਦ ਹੁਣ ਸਵਾਲ ਇੱਥੇ ਖੜਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਤਾਂ ਚੁੱਕ ਲੈਣਗੇ, ਪਰ ਉਸ ਤੋਂ ਇਲਾਵਾ ਜਿਹੜਾ ਪਾਰਲੀਮੈਂਟਰੀ ਪ੍ਰੋਟੋਕਾਲ ਹੈਗਾ, ਜਿਸ ਦੇ ਆਧਾਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਣੀ ਅਟੈਂਡੈਂਸ ਸ਼ੋਅ ਕਰਨੀ ਪਵੇਗੀ ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ, ਤਾਂ ਕਿ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਬਰਕਰਾਰ ਰਵੇ, ਉਹਨੂੰ ਲੈ ਕੇ ਵੀ ਸਵਾਲ ਖੜਦੇ ਨੇ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਲਾਉ ਕੀਤਾ ਜਾਵੇਗਾ ਕਿ ਉਹ ਆਪਣੀ ਅਟੈਂਡੈਂਸ ਜਿਹੜੀ ਹੈ ਉਹਨੂੰ ਬਰਕਰਾਰ ਰੱਖ ਸਕਣ, ਉਹ ਆਪਣੇ ਰੁਝੇਵੇਂ ਬਰਕਰਾਰ ਰੱਖ ਸਕਣ, ਉਹ ਸੰਸਦ ਵਿੱਚ ਆ ਕੇ ਸੰਸਦੀ ਕਾਰਵਾਈਆਂ ਦਾ ਹਿੱਸਾ ਬਣ ਸਕਣ। ਹੁਣ ਇੱਥੇ ਆ ਕੇ ਦੁਚਿੱਤੀ ਦੇ ਵਿੱਚ ਫਸੇ ਹੋਏ ਆ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਆਪਣੀ ਅਟੈਂਡੈਂਸ ਬਰਕਰਾਰ ਰੱਖ ਸਕਣਗੇ ਜਾਂ ਫਿਰ ਉਸ ਤੋਂ ਬਾਅਦਲੇ ਪ੍ਰੋਟੋਕਾਲਸ ਕੀ ਕਹਿੰਦੇ ਨੇ। ਹਾਲਾਂਕਿ ਜੇ ਕੋਈ ਵਿਅਕਤੀ ਆਜ਼ਾਦ ਹੈ, ਜਿਹੜਾ ਐਮਪੀ ਬਣਿਆ ਉਹ ਆਜ਼ਾਦ ਹੈ, ਉਹ ਆਮ ਜੀਵਨ ਵਿਚਰ ਰਿਹਾ ਆ, ਉਹਦੇ ਵਾਸਤੇ ਤਾਂ ਕਹਿੰਦੇ ਇਹ ਰਿਆਇਤਾਂ ਜਿਹੜੀਆਂ ਸਖਤ ਹੁੰਦੀਆਂ ਨੇ ਕਿ ਉਹਨਾਂ ਨੂੰ ਆਪਣਾ ਪ੍ਰੋਟੋਕਾਲ ਨਿਭਾਉਣਾ ਪਵੇਗਾ, ਉਹਨਾਂ ਨੂੰ ਆਪਣੀ ਅਟੈਂਡੈਂਸ ਮੇਨਟੇਨ ਕਰਨੀ ਪਵੇਗੀ। ਪਰ ਹਾਂ, ਜੇ ਕੋਈ ਵਿਅਕਤੀ ਕਿਸੇ ਬਿਮਾਰੀ ਵਸ ਜਾਂ ਇਹੋ ਜਿਹੀ ਸਥਿਤੀ ਵਸ ਕੇ ਉਹ ਨਹੀਂ ਆ ਸਕਦਾ ਜਾਂ ਉਹ ਜੇਲ੍ਹ ਦੇ ਵਿੱਚ ਹੈ, ਉਹ ਨਹੀਂ ਆ ਸਕਦਾ, ਤੇ ਉਹੋ ਜਿਹੀ ਸਥਿਤੀ ਦੇ ਵਿੱਚ ਸਮਾਂ ਜਿਹੜਾ ਉਹ ਜ਼ਿਆਦਾ ਵਧਾ ਦਿੱਤਾ ਜਾਂਦਾ ਹੈ ਤੇ ਉਸ ਸਮੇਂ ਦੇ ਵਿੱਚ ਉਹਨਾਂ ਨੂੰ ਆਪਣੀ ਅਟੈਂਡੈਂਸ ਜਿਹੜੀ ਆ ਉਹ ਮੇਨਟੇਨ ਕਰਨੀ ਪੈਂਦੀ ਹੈ। ਹੁਣ ਅੱਗੇ ਤਾਂ ਅਦਾਲਤ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਅਦਾਲਤ ਕਿਸ ਤਰ੍ਹਾਂ ਸਮਾਂ ਦੇਵੇਗੀ ਭਾਈ ਅੰਮ੍ਰਿਤਪਾਲ ਸਿੰਘ ਨੂੰ। ਪਰ ਫਿਲਹਾਲ ਰਾਜਦੇਵ ਸਿੰਘ ਖਾਲਸਾ ਨੇ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਹੈ, ਕੀ ਕਿਹਾ ਆਓ ਸੁਣਦੇ ਹਾਂ। ਖਾਲਸਾ ਜੀ, ਜੋ ਹੁਣ ਖਬਰ ਸਾਹਮਣੇ ਆ ਰਹੀ ਹੈ, ਕਿਹਾ ਕਿ ਕੱਲ ਤੋਂ ਤਾਂ ਪੰਜਾਬ ਪੁਲਿਸ ਰਵਾਨਾ ਹੋ ਗਈ ਸੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈਣ ਲਈ, ਇਹ ਸਾਰੀ ਗੱਲ ਦੱਸ ਦਿਓ ਕਿ ਹੁਣ ਕੀ ਕੁਝ ਪਲਾਨ ਹੋਇਆ ਆ, ਕੀ ਪ੍ਰੋਟੋਕਾਲ ਹੈਗਾ ਆ।
ਹਾਂ ਦੇਖੋ ਜੀ, ਉਹ ਜਿਹੜਾ ਜੇਲ੍ਹ ਦੇ ਵਿੱਚ ਆਰਡਰ ਪਿਆ, ਜਿਹੜਾ ਪਹੁੰਚਿਆ, ਉਹ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ ਭੇਜਿਆ ਤੇ ਉਸ ਦੇ ਵਿੱਚ ਇਹ ਕਿਹਾ ਗਿਆ ਹੈ ਵੀ ਪੰਜ ਤਰੀਕ ਤੋਂ ਅੱਠ ਤਰੀਕ ਤੱਕ ਚਾਰ ਦਿਨਾਂ ਦੀ ਪੈਰੋਲ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ।
ਹੂੰ ਹੂੰ ਠੀਕ ਹੈ।
ਤੇ ਨਾਲ ਉਹਦੇ ਵਿੱਚ ਲਿਖਿਆ ਹੈ, ਪਰ ਹੇਠ ਲਿਖੀਆਂ ਜਿਹੜੀਆਂ ਸ਼ਰਤਾਂ ਨੇ ਉਹਨਾਂ ਦੀ ਪਾਲਣਾ ਕਰਨੀ ਜ਼ਰੂਰੀ ਹੈ।
ਹੂੰ
ਤੇ ਉਹ ਸ਼ਰਤਾਂ ਦੇ ਵਿੱਚ ਇਹ ਲਿਖਿਆ ਹੈ ਕਿ ਪੰਜ ਤਰੀਕ ਨੂੰ ਇਹਨਾਂ ਨੂੰ ਹੈਲੀਕਾਪਟਰ ਰਾਹੀਂ ਜਾਂ ਫੌਜ ਦੇ ਖਾਸ ਹਵਾਈ ਜਹਾਜ਼ ਰਾਹੀਂ ਡਿਬਰੂਗੜ੍ਹ ਹਵਾਈ ਅੱਡੇ ਤੋਂ ਉੱਡ ਕੇ ਦਿੱਲੀ ਜਿਹੜਾ ਲਿਜਾਇਆ ਜਾਊਗਾ ਤੇ ਦਿੱਲੀ ਫਿਰ ਪਾਰਲੀਮੈਂਟ ਹਾਊਸ ਦੇ ਵਿੱਚ ਲਿਜਾਇਆ ਜਾਊਗਾ ਤੇ ਉੱਥੇ ਸਪੀਕਰ ਦਾ ਜਿਹੜਾ ਚੈਂਬਰ ਹੈ ਉਸ ਦੇ ਵਿੱਚ ਸਹੁੰ ਚੁਕਾਈ ਜਾਊਗੀ।
ਹੂੰ ਠੀਕ ਹੈ। ਹੂੰ ਠੀਕ ਹੈ।
ਤੇ ਸਹੁੰ ਚੱਕਣ ਤੋਂ ਬਾਅਦ ਇੱਕ ਘੰਟਾ ਉੱਥੇ ਜਿਹੜਾ ਲੋਕ ਸਭਾ ਦਾ ਇਹ ਪਾਰਲੀਮੈਂਟ ਦਾ ਰੈਸਟ ਹਾਊਸ ਹੈ, ਉੱਥੇ ਉਹ ਬੈਠ ਸਕਦੇ ਨੇ, ਆਰਾਮ ਕਰ ਸਕਦੇ ਹੈ।
ਅੱਛਾ ਜੀ।
ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈ ਉਸੇ ਦਿਨ ਹੀ ਵਾਪਸ ਉਸੇ ਜਹਾਜ਼ ਜਾਂ ਹੈਲੀਕਾਪਟਰ ਦੇ ਰਾਹੀਂ ਡਿਬਰੂਗੜ੍ਹ ਲੈ ਕੇ ਜਾਇਆ ਜਾਊ ਤੇ ਫਿਰ ਉੱਥੋਂ ਹਵਾਈ ਅੱਡੇ ਤੋਂ ਜੇਲ੍ਹ ਵਿੱਚ ਭੇਜਿਆ ਜਾਊ।
ਠੀਕ ਹੈ।
ਉਹਨਾਂ ਨੇ ਕਿਹਾ ਕਿ ਮੈਂ ਚਾਰ ਦਿਨ ਦੀ ਪੈਰੋਲ ਇਸ ਕੰਮ ਲਈ ਨਹੀਂ ਦਿੱਤੀ ਵੀ ਚਾਰ ਦਿਨ ਉਹਨਾਂ ਨੇ ਬਾਹਰ ਰਹਿਣਾ।
ਅੱਛਾ।
ਉਹ ਚਾਰ ਦਿਨ ਇਸ ਲਈ ਦਿੱਤੇ ਹੈ ਵੀ ਜੇ ਮੌਸਮ ਦੀ ਖਰਾਬੀ ਹੋਵੇ ਤੇ ਮੌਸਮ ਦੀ ਖਰਾਬੀ ਕਰਕੇ ਜਹਾਜ਼ ਵਾਪਸ ਨਾ ਉੱਡ ਸਕੇ ਜਾਂ ਉੱਥੋਂ ਇੱਥੋਂ ਨਾ ਉੱਡ ਸਕੇ ਡਿਬਰੂਗੜ੍ਹ ਤੋਂ ਉਹ, ਤੇ ਜਾਂ ਕੋਈ ਤਕਨੀਕੀ ਜਿਹੜਾ ਹੈ ਉਹ ਨੁਕਸ ਪੈ ਜੇ ਹੈਲੀਕਾਪਟਰ ਦੇ ਵਿੱਚ ਜਾਂ ਹਵਾਈ ਜਹਾਜ਼ ਦੇ ਵਿੱਚ ਤੇ ਉਹਨੂੰ ਠੀਕ ਕਰਨ ਦੇ ਵਿੱਚ ਸਮਾਂ ਲੱਗ ਜੇ ਜਾਂ ਹਵਾਈ ਜਹਾਜ਼ ਬਦਲਣ ਵਿੱਚ ਸਮਾਂ ਲੱਗ ਜੇ, ਤਾਂ ਉਹ ਤਾਂ ਉਹ ਚਾਰ ਦਿਨ ਦਾ ਸਮਾਂ ਦਿੱਤਾ ਹੈ।
ਹੂੰ ਠੀਕ ਹੈ।
ਕਿਉਂਕਿ ਉਹ ਜਿਹੜਾ ਇਹ ਹੁੰਦਾ ਹੈ ਕਿ ਜੇ ਜਿਹੜਾ ਹਵਾਈ ਜਹਾਜ਼ ਉੱਤੇ ਉੱਡਣਾ ਹੁੰਦਾ ਹੈਲੀਕਾਪਟਰ ਜਾਂ ਹੋਰ, ਉਹਦੀ ਇਜਾਜ਼ਤ ਲੈਣੀ ਪੈਂਦੀ ਹੈ ਐਵੀਏਸ਼ਨ ਮਿਨਿਸਟਰੀ ਹੈ ਜਿਹੜੀ ਸੈਂਟਰਲ ਗਵਰਨਮੈਂਟ ਦੀ।
ਜੀ ਜੀ।
ਕਿਉਂਕਿ ਉਹ ਜਿਹੜੀ ਏਅਰਪੋਰਟ ਅਥਾਰਟੀ ਹੈ ਤੇ ਫਿਰ ਜੇ ਏਅਰ ਅਥਾਰਟੀ ਹੈ, ਉਹ ਹਵਾ ਦੇ ਵਿੱਚ ਹਰ ਵੇਲੇ ਚੈਕਿੰਗ ਹੁੰਦੀ ਰਹਿੰਦੀ ਹੈ ਵੀ ਕਿਹੜੀ ਚੀਜ਼ ਉੱਡ ਰਹੀ ਹੈ ਉੱਥੇ।
ਹੂੰ।
ਜਿਹੜੀਆਂ ਤਾਂ ਉਡਾਨਾਂ ਅੱਗੇ ਨਿਯਤ ਨੇ ਉਹ ਪਹਿਲਾਂ ਹੀ ਨਿਸ਼ਚਿਤ ਹੁੰਦੀਆਂ ਨੇ, ਉੱਡ ਸਕਦੀਆਂ ਨੇ। ਜੇ ਹੋਰ ਕੋਈ ਚੀਜ਼ ਉੱਡਦੀ ਨਜ਼ਰ ਆਵੇ ਤਾਂ ਇਹ ਉਹਨਾਂ ਨੂੰ ਮਤਲਬ ਜਿਹੜੇ ਹੈਗੇ ਰੋਕ ਸਕਦੇ ਆ।
ਠੀਕ ਹੈ।
ਹਾਂ, ਇਸ ਦੇ ਲਈ ਉਹ ਉਹ ਚਾਰ ਦਿਨ ਦੀ ਤਾਂ ਦਿੱਤੀ ਹੈ ਵੀ ਕੋਈ ਇਹੀ ਜਿਹੀ ਸਮੱਸਿਆ ਆ ਜੇ ਤਾਂ ਪਹਿਲਾਂ ਹੀ ਐਵੀਏਸ਼ਨ ਅਥਾਰਟੀ ਦੇ ਕੋਲੇ ਇਹ ਜਿਹੜੀ ਹੈ ਇਹ ਜਿਹੜਾ ਆਰਡਰ ਹੈ ਉਹਨਾਂ ਕੋਲੇ ਪਲੇਸ ਹੋਵੇ, ਪਰੰਤੂ ਇਹ ਨਹੀਂ ਹੈ ਕਿ ਉਹ ਚਾਰ ਦਿਨ ਬਾਹਰ ਠਹਿਰਨਗੇ ਜਾਂ ਜੇਲ੍ਹ ਤੋਂ ਬਾਹਰ ਰਹਿਣਗੇ ਜਾਂ ਪੰਜਾਬ ਆਉਣਗੇ ਜਾਂ ਕਿਸੇ ਨੂੰ ਮਿਲਣਗੇ ਜਾਂ ਕੋਈ ਮੁਲਾਕਾਤ ਦੀ ਕੋਈ ਇਜਾਜ਼ਤ ਨਹੀਂ।
ਹੂੰ। ਅੱਛਾ ਖਾਲਸਾ ਜੀ, ਇੱਕ ਗੱਲ ਮੈਂ ਪੁੱਛਣੀ ਚਾਹੁੰਦਾ ਆ, ਵੈਸੇ ਤਾਂ ਚਾਰ ਦਿਨ ਦੀ ਪੈਰੋਲ ਹੈਗੀ ਹੈ ਤੇ ਸਹੁੰ ਚੁੱਕ ਲੈਣਗੇ ਭਾਈ ਸਾਹਿਬ, ਪਰ ਗੱਲ ਇੱਥੇ ਖੜਦੀ ਹੈ ਕਿ ਸੱਠ ਦਿਨਾਂ ਦੇ ਵਿੱਚ ਵਿੱਚ ਅਟੈਂਡੈਂਸ ਵੀ ਸ਼ੋਅ ਕਰਨੀ ਪਵੇਗੀ ਮੇਰੇ ਖਿਆਲ ਤੋਂ। ਜੇ ਅਟੈਂਡੈਂਸ ਨਾ ਸ਼ੋਅ ਕੀਤੀ ਜਾਵੇ ਤਾਂ ਉਸ ਤੋਂ ਬਾਅਦ ਫਿਰ ਉਹਨਾਂ ਦੀ ਐਮਪੀਸ਼ਿਪ ਦੇ ਉੱਤੇ ਸਵਾਲ ਖੜਾਇਆ ਜਾ ਸਕਦਾ ਹੈ। ਇਹਦਾ ਇਹਦਾ ਫਿਰ ਕਿਵੇਂ ਹੱਲ ਕੱਢਿਆ ਜਾਊਗਾ?
ਦੇਖੋ ਜੀ, ਉਹਦੇ ਜਿਹੜਾ ਜਿਹੜਾ ਇੱਕ ਸੌ ਇੱਕ ਆਰਟੀਕਲ ਇੱਕ ਸੌ ਇੱਕ ਹੈ ਕਨਸਟੀਟਿਊਸ਼ਨ ਆਫ ਇੰਡੀਆ ਦਾ, ਜਿਹੜੀ ਗੱਲ ਤੁਸੀਂ ਕਹੀ ਹੈ ਉਹੀ ਉਹ ਕਹਿੰਦਾ ਹੈ ਕਿ ਸੱਠ ਦਿਨ ਜੇ ਗੈਰ ਹਾਜ਼ਰੀ ਰਹਿੰਦੀ ਹੈ ਤਾਂ ਮੈਂਬਰਸ਼ਿਪ ਰੱਦ ਹੋ ਸਕਦੀ ਹੈ। ਪਰੰਤੂ ਜਿਹੜੀ ਇਸ ਦੇ ਵਿੱਚ ਜਿਹੜੇ ਪਹਿਲਾਂ ਵੀ ਮੇਰੇ ਨਾਲ ਵੀ ਜੇਲ੍ਹ ਚੋਂ ਕਈ ਜਿੱਥੇ ਸੀ, ਉਸ ਤੋਂ ਬਾਅਦ ਵੀ ਜੇਲ੍ਹ 'ਚ ਹੈ, ਤੇ ਜਿਹੜੇ ਜੇਲ੍ਹ 'ਚ ਹੁੰਦੇ ਹੈ ਉਹ ਜਿਹੜੀ ਹੈ ਉਹ ਸੱਠ ਦਿਨ ਵਾਲੀ ਲਾਗੂ ਨਹੀਂ ਹੁੰਦੀ ਹੁੰਦੀ।
ਅੱਛਾ ਜੀ।
ਤੇ ਹਾਂ, ਕਿਉਂਕਿ ਉਹ ਆਪਣੇ ਉਹ ਤਾਂ ਜਿਹੜਾ ਹੁਣ ਜਿਸ ਤਰ੍ਹਾਂ ਮੈਂ ਮੈਂਬਰ ਪਾਰਲੀਮੈਂਟ ਚੁਣਿਆ ਗਿਆ ਸੀ, ਜੇ ਮੈਂ ਨਾ ਸੱਠ ਦਿਨਾਂ ਤੱਕ ਆਵਾਂ ਤਾਂ ਮੇਰੀ ਤਾਂ ਰੱਦ ਹੋ ਜੂ, ਕਿਉਂਕਿ ਉਹ ਤਾਂ ਮੇਰੀ ਮਰਜ਼ੀ ਤੇ ਆਉਣਾ ਜਾਂ ਨਾ ਆਉਣਾ। ਪਰੰਤੂ ਜਿਹੜਾ ਜੇਲ੍ਹ ਦੇ ਵਿੱਚ ਹੈ ਉਸ ਨੂੰ ਜਿਹੜਾ ਨਜ਼ਰਬੰਦ ਕੀਤਾ ਹੋਇਆ ਉਹ ਤਾਂ ਆ ਹੀ ਨਹੀਂ ਸਕਦਾ, ਉਹਦੀ ਆਜ਼ਾਦ ਇੱਛਾ ਤਾਂ ਹੈ ਨਹੀਂ ਵੀ ਕਦੋਂ ਆ ਕੇ ਬਹਿ ਜੇ, ਕਦੋਂ ਆ ਕੇ ਚਲਾ ਜਾਵੇ।
ਤੇ ਉਹਦੇ 'ਚ ਵੀ ਪ੍ਰੋਵੀਜ਼ਨ ਹੈਗਾ ਵੀ ਜੇ ਸੱਠ ਦਿਨ ਤੋਂ ਵੱਧ ਗੈਰ ਹਾਜ਼ਰ ਹੈ ਤਾਂ ਸਪੀਕਰ ਨੂੰ ਇੱਕ ਅਰਜ਼ੀ ਲਿਖ ਕੇ ਉਹਦੀ ਪ੍ਰਵਾਨਗੀ ਲਈ ਜਾ ਸਕਦੀ ਹੈ ਵੀ ਮੈਨੂੰ ਸਿਹਤ ਦੀ ਕੋਈ ਸਮੱਸਿਆ ਹੈ ਜਾਂ ਮੈਂ ਜਿਹੜਾ ਹੈ ਵਿਦੇਸ਼ ਗਿਆ ਹੋਇਆ ਜਾਂ ਮੈਨੂੰ ਕੋਈ ਘਰੇਲੂ ਸਮੱਸਿਆ ਹੈ, ਮੈਂ ਇਸ ਲਈ ਹਾਜ਼ਰ ਨਹੀਂ ਹੋ ਸਕਿਆ। ਉਹ ਸੱਠ ਦਿਨ ਵਾਲੀ ਮਿਆਦ ਵਧਾਈ ਜਾਵੇ ਤੇ ਸਪੀਕਰ ਆਮ ਤੌਰ ਤੇ ਉਹ ਮਿਆਦ ਜਿਹੜੀ ਹੁੰਦੀ ਹੈ ਉਹ ਵਧਾ ਦਿੰਦਾ ਹੁੰਦਾ ਹੈ।
ਕੀ ਉਸ ਅਰਜ਼ੀ ਵਿੱਚ
ਇਸ ਦੇ ਵਿੱਚ ਤਾਂ ਜਿਹੜਾ ਹੈ, ਮੈਂ ਤੁਹਾਨੂੰ ਦੱਸ ਰਿਹਾ ਕਿ ਇਹਦੇ 'ਚ ਤਾਂ ਲੋਕ ਰਾਜ ਦਾ, ਲੋਕ ਰਾਜ ਦੀਆਂ ਕਦਰਾਂ ਕੀਮਤਾਂ ਦਾ, ਡੈਮੋਕ੍ਰੇਸੀ ਦਾ ਜਿਹੜਾ ਇੰਨਾ ਵੱਡਾ ਫਤਵਾ ਦਿੱਤਾ ਹੈ, ਜਨਦੇਸ਼ ਦਿੱਤਾ, ਉਹਦਾ ਕਤਲ ਕੀਤਾ ਜਾ ਰਿਹਾ ਸਰਕਾਰ ਵੱਲੋਂ ਕਿ ਉਹਨਾਂ ਨੂੰ ਅੰਦਰ ਰੱਖਿਆ ਜਾ ਰਿਹਾ ਤੇ ਸਿਰਫ ਜਿਹੜੀ ਸਹੁੰ ਚੁਕਾ ਕੇ, ਜਿਹੜੀ ਤਿੰਨ ਮਿੰਟ ਦੀ ਕਾਰਵਾਈ ਹੈ, ਸਹੁੰ ਚੁਕਾਉਣਾ ਤਿੰਨ ਮਿੰਟ ਦੀ ਹੈ ਜਿਹੜੀ ਮਿਤੀ ਹੋਈ, ਉਹ ਸਹੁੰ ਚੁਕਾ ਕੇ ਇੱਕ ਰਸਮੀ ਗੱਲ ਕਰਕੇ ਜਿਹੜਾ ਜਨਾਦੇਸ਼ ਤੇ ਲੋਕ ਫਤਵੇ ਦਾ ਤਾਂ ਜਿਹੜਾ ਉਹ ਕਤਲ ਕਰਤਾ ਇਹਨਾਂ ਨੇ।
ਹੂੰ ਜੀ,
ਹਾਂ ਕੋਈ ਸਹੂਲਤ ਨਹੀਂ ਉਹਨਾਂ ਨੂੰ ਆਉਣ ਦੀ, ਗੱਲ ਕਰਨ ਦੀ।
ਹੂੰ ਅੱਛਾ ਖਾਲਸਾ ਜੀ, ਮੈਂ ਇਹ ਵੀ ਪੁੱਛਣਾ ਚਾਹੁੰਦਾ ਹੁਣ, ਕਿਉਂਕਿ ਭਾਈ ਸਾਹਿਬ ਸਹੁੰ ਤਾਂ ਚੱਕ ਲੈਣਗੇ, ਪਰ ਕੀ ਇਸ ਤੋਂ ਬਾਅਦ ਕੋਈ ਹੋਰ ਇਦਾਂ ਦੀ ਪ੍ਰੋਸੈਸ ਅਮਲ ਦੇ ਵਿੱਚ ਲਿਆਵੇਗੀ ਲਿਆਈ ਜਾਵੇਗੀ ਕਿ ਭਾਈ ਸਾਹਿਬ ਨੂੰ ਹੁਣ ਜੇਲ੍ਹ ਚੋਂ ਬਾਹਰ ਲਿਆਂਦਾ ਜਾਵੇ? ਕਿਉਂਕਿ ਸੰਗਤ ਖਾਸ ਕਰਕੇ ਉਹ ਉਡੀਕਦੀ ਪਈ ਹੈ ਕਿ ਭਾਈ ਸਾਹਿਬ ਜੇਲ੍ਹ ਚੋਂ ਬਾਹਰ ਕਦੋਂ ਆਉਣਗੇ।
ਨਹੀਂ ਜੀ, ਉਹ ਤਾਂ ਸੰਗਤ ਤਾਂ ਸਾਰੇ ਦੇਖੋ ਦੁਨੀਆ ਦੇ ਸਿੱਖ ਉਡੀਕਦੇ ਐ ਤੇ ਉਹ ਬੜੀ ਵੱਡੀ ਗੱਲ ਹੈ, ਪਰੰਤੂ ਉਸ ਦੇ ਲਈ ਜਿਹੜਾ ਹਾਈ ਕੋਰਟ ਦੇ ਵੀ ਚੈਲੰਜ ਵਾਲਾ ਹੈ, ਉਹ ਜਿਹੜਾ ਕੇਸ ਲਾਇਆ ਹੋਇਆ ਹੈ, ਤੇ ਬਾਕੀ ਕੋਈ ਸਿਆਸੀ ਫੈਸਲਾ, ਰਾਜਨੀਤਿਕ ਫੈਸਲਾ ਦੇਖੋ ਕਿਸੇ ਵੀ ਸਮੇਂ ਆ ਸਕਦਾ।
ਨਹੀਂ, ਐਦਾਂ ਦੀ ਕੋਈ ਪ੍ਰੋਵੀਜ਼ਨ ਹੁੰਦੀ ਹੈ? ਮੈਂ ਇਸ ਸਵਾਲ ਤੇ ਵੀ ਆਉਣਾ, ਐਦਾਂ ਦੀ ਕੋਈ ਪ੍ਰੋਵੀਜ਼ਨ ਹੁੰਦੀ ਹੈ ਵੈਸੇ ਕਿ ਕੀ ਭਾਈ ਸਾਹਿਬ ਹੁਣ ਬਾਹਰ ਆ ਸਕਦੇ ਆ ਜਾਂ ਕੋਈ ਸੌਖ ਹੋ ਜਾਵੇਗੀ ਉਹਨਾਂ ਵਾਸਤੇ ਐਮਪੀ ਬਣਨ ਤੋਂ ਬਾਅਦ?
ਦੇਖੋ, ਐਮਪੀ ਬਣਨ ਤੋਂ ਬਾਅਦ ਉੱਨੀ ਸੌ ਪੈਂਤੀ ਤੋਂ ਜਦੋਂ ਪਹਿਲੀ ਇਲੈਕਸ਼ਨ ਹੋਈ ਪਾਰਲੀਮੈਂਟ ਲਈ, ਉਸ ਸਮੇਂ ਅੰਗਰੇਜ਼ਾਂ ਦਾ ਰਾਜ ਸੀ। ਅੰਗਰੇਜ਼ਾਂ ਨੇ ਪਹਿਲੀ ਚੋਣ ਕਰਾਈ ਹਿੰਦੁਸਤਾਨ ਦੀ ਪਾਰਲੀਮੈਂਟ ਦੀ ਉੱਨੀ ਸੌ ਪੈਂਤੀ ਚ, ਤੇ ਉਸ ਸਮੇਂ ਜਿਹੜੇ ਜਿੱਤ ਜਾਂਦੇ ਸੀ, ਜਿਸ ਤਰ੍ਹਾਂ ਹੁਣ ਆਪਣਾ ਜਵਾਹਰ ਲਾਲ ਨਹਿਰੂ ਸੀ, ਵਲਭ ਭਾਈ ਪਟੇਲ ਸੀ ਤੇ ਪੰਤ ਸੀ, ਤਿਲਕ ਸੀ, ਜਿੰਨੇ ਵੀ ਸੀ, ਜਦੋਂ ਇਹ ਜਿਹੜੇ ਨਜ਼ਰਬੰਦ ਹੁੰਦੇ ਸੀ ਉਹ ਇਹਨਾਂ ਨੂੰ ਰਿਹਾ ਕਰ ਦਿੰਦੇ ਹੁੰਦੇ ਜਦੋਂ ਇਹ ਪਾਰਲੀਮੈਂਟ ਦੀ ਸੀਟ ਜਿੱਤ ਜਾਂਦੇ। ਉਹ ਸੰਤਾਲੀ ਤੋਂ ਬਾਅਦ ਵੀ ਇਹੀ ਪ੍ਰਥਾ ਜਾਰੀ ਰਹੀ ਤੇ ਪਿਛਲੇ ਸਮੇਂ ਵਿੱਚ ਵੀ ਸਿਮਰਨਜੀਤ ਸਿੰਘ ਮਾਨ ਨੂੰ ਵੀ ਇਸੇ ਤੇ ਜਦੋਂ ਉਹ ਜਿੱਤ ਗਏ ਸੀ ਰਿਹਾ ਕੀਤਾ, ਹੋਰ ਕੋਈ ਕਿੰਨੇ ਐਮਪੀਆਂ ਨੂੰ ਰਿਹਾ ਕੀਤਾ। ਪਰੰਤੂ ਐਤਕੀ ਸਰਕਾਰ ਜਿਹੜੀ ਪੰਜਾਬ ਦੀ ਸਰਕਾਰ ਹੈ, ਭਗਵੰਤ ਮਾਨ ਸਰਕਾਰ ਹੈ, ਕਿਉਂਕਿ ਕਈਆਂ ਨੂੰ ਗਲਤਫਹਿਮੀ ਹੁੰਦੀ ਹੈ ਕਾਨੂੰਨੀ ਤੌਰ ਤੇ ਵੀ ਸ਼ਾਇਦ ਇਹ ਕੇਂਦਰੀ ਸਰਕਾਰ ਨੇ ਐਨਐਸਏ ਲਾਤਾ ਜਾਂ ਸੈਂਟਰ ਦੀ ਸਰਕਾਰ ਨੇ ਐਨਐਸਏ ਲਾਤਾ। ਇਹ ਐਨਐਸਏ ਲਾਉਣ ਦਾ ਅਖਤਿਆਰ ਸਿਰਫ ਤੇ ਸਿਰਫ ਰਾਜ ਦੀ ਸਰਕਾਰ ਨੂੰ ਹੁੰਦਾ, ਕਿਉਂਕਿ ਲਾ ਐਂਡ ਆਰਡਰ ਹੈ ਜਿਹੜਾ, ਇਹ ਰਾਜ ਦਾ ਵਿਸ਼ਾ ਹੈ, ਕੇਂਦਰ ਦਾ ਵਿਸ਼ਾ ਨਹੀਂ ਹੈ। ਜਿਹੜੀ ਮੌਜੂਦਾ ਐਨਐਸਏ ਲੱਗੀ ਹੋਈ ਹੈ ਡੀਸੀ ਅੰਮ੍ਰਿਤਸਰ ਦੇ ਹੁਕਮ ਨਾਲ ਲੱਗੀ ਹੋਈ ਹੈ, ਜਿਸ ਨੂੰ ਚੀਫ ਮਿਨਿਸਟਰ ਭਗਵੰਤ ਮਾਨ ਨੇ ਅਪਰੂਵ ਕੀਤਾ। ਤੇ ਇਹ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹ ਲੋਕ ਰਾਜ ਦਾ ਕਤਲ ਕਰ ਰਹੀ ਹੈ, ਡੈਮੋਕ੍ਰੇਸੀ ਦਾ ਕਤਲ ਕਰ ਰਹੀ ਹੈ ਤੇ ਸੰਵਿਧਾਨ ਦੀ ਉਲੰਘਣਾ ਕਰ ਰਹੀ ਹੈ ਤੇ ਸਿੱਧੇ ਤੌਰ ਤੇ ਭਾਈ ਸਾਹਿਬ ਨੂੰ ਜਿਹੜਾ ਹੈਗਾ ਉਹ ਗੈਰ ਕਾਨੂੰਨੀ ਨਜ਼ਰਬੰਦੀ ਵਿੱਚ ਰੱਖ ਰਹੀ ਹੈ।
ਅੱਛਾ, ਤੁਸੀਂ ਹੁਣੇ ਆਖਿਆ ਸੀ ਕਿ ਕਿਸੇ ਵੇਲੇ ਵੀ ਸਿਆਸੀ ਬਦਲ ਹੋ ਸਕਦਾ ਹੈ, ਕੋਈ ਸਿਆਸੀ ਐਕਸ਼ਨ ਹੋ ਸਕਦਾ, ਉਹਦੇ ਨਾਲ ਤੁਹਾਡਾ ਕੀ ਮਤਲਬ ਸੀ? ਕੀ ਹੋਣ ਜਾ ਰਿਹਾ ਇਦਾਂ ਦਾ? ਕੀ ਕੁਝ ਹੋ ਰਿਹਾ ਇਦਾਂ ਦਾ?
ਦੇਖੋ, ਨਹੀਂ ਹੋਣ ਨਹੀਂ ਜਾ ਰਿਹਾ। ਮੈਂ ਕਹਿੰਦਾ ਕਿ ਸਿਆਸੀ ਤੌਰ ਤੇ, ਰਾਜਨੀਤਿਕ ਤੌਰ ਤੇ ਭਾਵੇਂ ਭਗਵੰਤ ਮਾਨ ਸਰਕਾਰ ਫੈਸਲਾ ਲੈ ਲੇ, ਭਾਵੇਂ ਕੇਂਦਰ ਸਰਕਾਰ ਫੈਸਲਾ ਲੈ ਲੇ, ਇਹਨਾਂ ਨੂੰ ਰਿਹਾ ਕੀਤਾ ਜਾ ਸਕਦਾ ਹੈ। ਬੇਸ਼ੱਕ ਇਹ ਵਿਸ਼ਾ ਭਗਵੰਤ ਮਾਨ ਸਰਕਾਰ ਦਾ ਹੈ, ਪਰ ਕੇਂਦਰ ਦਾ ਇਹਦੇ ਵਿੱਚ ਇਸ ਤਰ੍ਹਾਂ ਆ ਗਿਆ ਕਿ ਭਗਵੰਤ ਮਾਨ ਸਰਕਾਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਹੀਂ ਇਹਨਾਂ ਨੂੰ ਰੱਖ ਸਕਦੀ। ਜੇ ਉਹ ਆਪਦਾ ਲਾਉਣਾ ਤਾਂ ਇਹਨਾਂ ਨੂੰ ਪੰਜਾਬ ਦੀ ਜੇਲ੍ਹ ਵਿੱਚ ਰੱਖਣਾ ਪਊਗਾ, ਤੇ ਪੰਜਾਬ ਦੀ ਜੇਲ੍ਹ ਦੇ ਵਿੱਚ ਇਹਨਾਂ ਦੀ ਰੱਖਣ ਦੀ ਹਿੰਮਤ ਨਹੀਂ ਹੈ। ਜੇ ਪੰਜਾਬ ਦੀ ਜੇਲ੍ਹ 'ਚ ਰੱਖਣ ਦੀ ਹਿੰਮਤ ਹੁੰਦੀ ਤਾਂ ਡਿਬਰੂਗੜ੍ਹ ਭੇਜਣ ਦੀ ਲੋੜ ਨਹੀਂ ਸੀ। ਡਿਬਰੂਗੜ੍ਹ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਅਸਾਮ ਦੇ ਵਿੱਚ, ਉਹ ਸੈਂਟਰ ਦੀ ਰਜ਼ਾਮੰਦੀ ਨਾਲ ਉਹ ਜਿਹੜੀ ਸੀ ਅਸਾਮ ਸਰਕਾਰ ਨੂੰ ਹੁਕਮ ਭੇਜ ਕੇ ਡਿਬਰੂਗੜ੍ਹ ਰੱਖਿਆ ਜਾ ਰਿਹਾ ਹੈ। ਤੇ ਇਹ ਜਿਹੜਾ ਹੈ ਭਗਵੰਤ ਮਾਨ ਸਰਕਾਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜਾ ਅਸਾਮ ਚ ਆਉਂਦੀ ਹੈ, ਉਸ ਦੇ ਵਿੱਚ ਜ਼ਬਰਦਸਤੀ ਨਹੀਂ ਰੱਖ ਸਕਦੇ। ਜੇ ਅਸਾਮ ਸਰਕਾਰ ਦੀ ਰਜ਼ਾਮੰਦੀ ਹੋਊਗੀ ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਹਨਾਂ ਨੂੰ ਨਜ਼ਰਬੰਦ ਕੀਤਾ ਜਾ ਸਕਦਾ ਹੈ। ਜੇ ਸੈਂਟਰ ਸਰਕਾਰ ਚਾਹੇ ਤਾਂ ਉਹ ਇੱਕਦਮ ਹੀ ਰਿਹਾ ਕਰ ਦੂ ਵੀ ਅਸੀਂ ਤਾਂ ਡਿਬਰੂਗੜ੍ਹ ਰੱਖਦੇ ਹੀ ਨਹੀਂ, ਹਾਂ ਅਸਾਮ ਸਰਕਾਰ ਉਹ ਜਾਓ ਬਾਹਰ, ਤੁਹਾਨੂੰ ਰਿਹਾ ਕਰਤਾ, punjab ਭੇਜਣ ਦੀ ਵੀ ਲੋੜ ਨਹੀਂ।
ਕੇਂਦਰ ਸਰਕਾਰ ਰਿਹਾ ਕਰ ਸਕਦੀ ਹੈ ਜਾਂ ਫਿਰ ਉਹਨਾਂ ਨੂੰ ਸ਼ਿਫਟ ਕਰ ਕਰਵਾ ਸਕਦੀ ਹੈ ਪੰਜਾਬ ਦੇ ਵਿੱਚ?
ਨਹੀਂ ਜੀ, ਉਹ ਐਨ ਐਸ ਏ 'ਚ ਤਾਂ ਹੁਣ ਜਿਹੜਾ ਉਹਨਾਂ ਦੀ ਡਿਬਰੂਗੜ੍ਹ 'ਚ ਫਿਰ ਉਹ ਗੈਰ ਕਾਨੂੰਨੀ ਹੋ ਜੂ, ਉਹ ਕਹਿਣਗੇ ਅਸੀਂ ਰਿਹਾ ਕਰਦੇ ਹਾਂ ਬਈ ਇੱਥੋਂ ਅਸੀਂ ਛੱਡਦੇ ਇਹਨਾਂ ਨੂੰ। ਤੇ ਇਹ ਪੰਜਾਬ ਉਹ ਪੰਜਾਬ ਆਪੇ ਆ ਜਾਣ, ਜੇ ਉਹ ਜੇ ਨਹੀਂ ਵੀ ਭੇਜਣਗੇ, ਜੇ ਨਹੀਂ ਵੀ ਲੈਣਗੇ, ਚਲੋ ਜੇ ਜਹਾਜ਼ 'ਚ ਬਿਠਾ ਕੇ ਉਹ ਪੰਜਾਬ ਛੱਡ ਵੀ ਦਿੰਦੇ ਆ ਅੰਮ੍ਰਿਤਸਰ, ਤਾਂ ਫਿਰ ਅੱਗੇ ਇਹਨਾਂ ਨੇ ਗ੍ਰਿਫਤਾਰ ਕਰਨਾ ਉਹਨਾਂ ਨੂੰ। ਹਾਂ, ਇਹ ਹਿੰਮਤ ਰੱਖਣਗੇ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲੈਣਗੇ ਪੰਜਾਬ 'ਚ ਤੇ ਪੰਜਾਬ 'ਚ ਰੱਖਣਗੇ, ਕਿਉਂਕਿ ਜਦੋਂ ਬੀਜੇਪੀ ਦੀ ਸਰਕਾਰ ਨੇ ਨਾ ਕਰਤੀ ਤਾਂ ਫਿਰ ਜਿਹੜੀ ਸਟੇਟ ਦੇ ਵਿੱਚ ਕਾਂਗਰਸ ਦੀ ਸਰਕਾਰ ਆ ਉਹ ਵੀ ਪੰਗਾ ਨਹੀਂ ਲੈਂਦੀ। ਕਾਂਗਰਸ ਦੀ ਸਰਕਾਰ ਕਾਹਦੇ ਲਈ ਆਪਦੇ ਰਾਜ ਦੇ ਵਿੱਚ ਜੇਲ੍ਹ 'ਚ ਰੱਖੂ ਇਹਨਾਂ ਨੂੰ ਬਿਨਾਂ ਮਤਲਬ? ਤੇ ਫਿਰ ਇਹਨਾਂ ਕੋਲ ਹੀ ਰਹੇਗੀ ਨਾ ਗੱਲ। ਫਿਰ ਤਾਂ ਇਹ ਜਿਹੜੇ ਹੈਗੇ, ਫਿਰ ਤੇ ਇਹਨਾਂ ਨੂੰ ਹਿੰਮਤ ਦਿਖਾਉਣੀ ਪਊਗੀ ਅਸੀਂ ਪੰਜਾਬ 'ਚ ਰੱਖਾਂਗੇ, ਇਹਨਾਂ ਦੀ ਜੁਰਿਸਡਿਕਸ਼ਨ ਪੰਜਾਬ ਤੱਕ ਹੀ ਹੈ।
ਹੂੰ ਠੀਕ ਹੈ। ਅੱਛਾ, ਮੈਂ ਆਖਿਰ 'ਚ ਇਹੀ ਪੁੱਛਣਾ ਚਾਹੁੰਦਾ ਆ ਕਿ ਇਸ ਤਰ੍ਹਾਂ ਦਾ ਕੋਈ ਪਲਾਨ ਹੋ ਸਕਦਾ, ਬਣ ਸਕਦਾ ਹੈ? ਤੁਹਾਨੂੰ ਲੱਗਦਾ ਪਿਆ ਕਿ ਇਦਾਂ ਦੀਆਂ ਪਲੈਨਿੰਗਸ ਚੱਲਦੀਆਂ ਪਈਆਂ ਕਿ ਕੇਂਦਰ ਸਰਕਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰ ਦੇਣੀ ਜਾਂ ਕੁਛ ਇਦਾਂ ਹੋਵੇ?
ਦੇਖੋ, ਇਹ ਵੱਡੀ ਮੰਗ ਹੈ। ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਸਰਦਾਰ ਹਰਮੀਤ ਸਿੰਘ ਕਾਲਕਾ ਨੇ, ਜਿਹੜੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਕਾਬਗੰਜ ਸਾਹਿਬ ਦੇ ਆਪਣੇ ਜਿਹੜਾ ਹੈ ਉਹ ਪ੍ਰਬੰਧਕ ਦਫ਼ਤਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕਾਨਫਰੰਸ ਹਾਲ ਦੇ ਵਿੱਚ। ਉਹਨਾਂ ਨੇ ਵੀ ਮੰਗ ਕੀਤੀ ਹੈ ਕਿ ਭਾਈ ਸਾਹਿਬ ਨੂੰ ਜਿਹੜੀ ਹੈ ਉਹ ਰਿਹਾ ਕੀਤਾ ਜਾਵੇ ਤੇ ਲੰਬੀ ਪੈਰੋਲ ਦਿੱਤੀ ਜਾਵੇ। ਇਹ ਮੰਗਾਂ ਜਦੋਂ ਹੁਣ ਸਾਰੀ ਇੱਥੇ ਪੰਜਾਬ ਦੇ ਤੋਂ ਬਾਹਰ ਵੀ ਉੱਠਣੀਆਂ ਸ਼ੁਰੂ ਹੋ ਗਈਆਂ, ਸਿੱਖਾਂ ਵੱਲੋਂ ਹੁੰਦੀ ਹੈ, ਤਾਂ ਦਬਾਅ ਤਾਂ ਹੁੰਦਾ ਹੀ ਹੈ ਕੇਂਦਰ ਸਰਕਾਰ ਤੇ ਬਹੁਤ ਵੱਡਾ।
ਹੂੰ ਠੀਕ ਹੈ, ਠੀਕ ਹੈ, ਬਿਲਕੁਲ। ਸ਼ੁਕਰੀਆ ਖਾਲਸਾ ਜੀ।
Subscribe to One India channel and never miss an update.